ਦੇਤੋ ਇਹ ਬਹੁਤ ਮੰਦ ਭਾਗਾ ਹੋਇ ਸਾਡੇ ਪਿੰਡ ਵਾਸਤੇ ਸਾਡੇ ਪਿੰਡ ਦੇ ਬੱਚੇ ਤਕਰੀਬਨ ਅੱਧ ਮੰਗੋਂ ਸਾਡੇ ਪਿੰਡ ਦਾ ਅੱਧ ਦੇ ਬੱਚੇ ਜਿਵੇਂ 50% ਬੱਚੇ ਸਾਡੇ ਪਿੰਡ ਦੇ ਫੌਜ ਚ ਭਰਤੀ ਹੁੰਦੇ ਆ ਜੀ ਪਰ ਬੜੇ ਦੁਖ ਦੀ ਗੱਲ ਹੈ ਜਦੋਂ ਸਾਡਾ ਬੱਚਾ ਸ਼ਹੀਦ ਹੋ ਜਾਂਦਾ ਕੋਈ ਪਰ ਸਰਕਾਰਾਂ ਘੱਟ ਧਿਆਨ ਦਿੰਦੀਆਂ ਨੇ ਸਰਕਾਰਾਂ ਨੂੰ ਚਾਹੀਦਾ ਹੈ ਵੱਧ ਤੋਂ ਵੱਧ ਧਿਆਨ ਦੇਣਾ ਬੱਚਿਆਂ ਦੇ ਮਗਰ ਉਹਨਾਂ ਦੀ ਸਕਾਲਰਸ਼ਿਪ ਹੋਰ ਇਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਵੀ ਧਿਆਨ ਦੇਣਾ ਉਹਨਾਂ ਦੇ ਪਰਿਵਾਰਾਂ ਦੇ ਵੀ ਖਿਆਲ ਰੱਖਣਾ ਤੇ ਅੱਜ ਮੌਤ ਹੋਈ ਆ ਕੀ ਨਾਮ ਕੀ ਇਹ ਗਰਦੀਪ ਸਿੰਘ ਸੀ ਮੁੰਡਾ ਜੀ 16 ਸਿਕ ਰੈਜੀਮੈਂਟ ਸੀਗਾ ਤੇ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ ਤੇ ਬਹੁਤ ਮੰਦ ਭਾਗਾ ਹੋਇਆ ਜੀ ਕੀ ਮੰਗ ਕੱਦ ਮੰਗ ਸਰਕਾਰ ਤੋਂ ਇਹੀ ਕਰਦੇ ਆ ਜੀ ਜੋ ਵੀ ਬਰਾਚੀ ਬਣਦੀ ਐ ਭਵਾਨਤਮਨ ਸਰਕਾਰ ਵੀ ਦੇਵੇ ਸੈਂਟਰ ਸਰਕਾਰ ਵੀ ਦੇਵੇ ਅਤੇ ਜੋ ਵੀ ਸਾਡੇ ਪਿੰਡ ਚ پارک ਵਗੈਰਾ ਗੇਟ ਬਣ ਇਹਨਾਂ ਦਾ ਹੋਰ ਸਕੂਲ ਦਾ ਨਾਂ ਇਹਨਾਂ ਦੇ ਨਾਂ ਤੇ ਰੱਖਿਆ ਜਾਵੇ ਪਿੰਡ ਨੂੰ ਹੌਸਲਾ ਵਜਾਈ ਹੋਊਗੀ ਡੈਡ ਬੋਡੀ ਆ ਸਾਡਾ ਮੁੰਡਾ ਡੈਥ ਹੋਈ ਹੈ ਬੜਾ ਦੁੱਖ ਹੁੰਦਾ ਹੈ ਪਰ ਦੁੱਖ ਨਹੀਂ ਸਾਨੂੰ ਇਸਤੇ ਮਾਣਾ ਹੈ ਕਿ ਸਾਡੇ ਪਿੰਡ ਦਾ ਮੁੰਡਾ ਸ਼ਹੀਦ ਹੋਇਆ ਹਰ ਦੁਨੀਆ ਮਰਦੀ ਹੈ ਜਿਹੜਾ ਜੰਮਿਆ ਉਹਨੇ ਮਰਨਾ ਹੈ ਪਰ ਸ਼ਹੀਦ ਔਰ ਦੇਸ਼ ਦੇ ਕੰਮ ਕੋਈ ਕਿਉਂਦਾ ਇਹਨਾਂ ਤੇ ਸਾਨੂੰ ਬਹੁਤ ਮਾਣ ਹੈ ਬਹੁਤ ਫਖਰ ਦੀ ਗੱਲ ਹੈ ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡਾ ਮੁੰਡਾ ਜਿੰਦਾ ਹੈ ਸ਼ਹੀਦ ਹੈ ਉਹਦੇ ਸ ਸਵਾਗਤ ਵਾਸਤੇ ਉਹਦੀ ਯਾਦ ਵਾਸਤੇ ਕੋਈ ਇਹੋ ਚੀਜ਼ ਬਣਾਈ ਆ ਜਾਨੀ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਯਾਦ ਰੱਖਣ ਇੱਥੇ ਨਾ ਤੋਂ ਮੋਟੀਵੇਟਡ ਹੋਣਾ ਮੇਰਾ ਨਾਮ ਜੀ ਸੁਭੇਦਤ ਜਗਤਾਰ ਸਿੰਘ ਹੈ ਮੈਂ ਵੀ ਆਰਮੀ ਦੇ ਵਿੱਚੋਂ ਰਿਟਾਇਰ ਹਾਂ ਮੈਂ ਵੀ ਐਸੇ ਪਿੰਡ ਦਾ ਰਹਿਣ ਵਾਲਾ ਪਰ ਮੇਰੀ ਰਾਇਸ਼ ਬਟੰਡਾ ਹੈ ਇਸ ਮੁੰਡੇ ਦੀ ਜਦੋਂ ਗੱਲ ਸੁਣੀ ਹੈ ਕਿ ਇਸ ਤਰ੍ਹਾਂ ਗੱਲ ਬਣ ਗਈ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ ਔਰ ਦੂਸਰਾ ਹੈ ਮੁੰਡੇ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਬਹੁਤ ਗਰੀਬ ਪਰਿਵਾਰ ਹੈ ਔਰ ਜਿਹੜੀ ਆਰਥਿਕ ਮਦਦ ਆੜੀ ਪੰਜਾਬ ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਔਰ ਬੱਚੇ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ ਇਹ ਹੀ ਸਾਡੀ ਮੰਗ ਹੈ ਜੀ ਬੱਚਾ ਸੀ ਜੀ ਦੇ ਸੀਗਾ ਜੀ ਡਿਊਟੀ ਤੇ ਫੌਜ ਦੀ ਜੇ 500 ਰੁਪਏ ਦਾ ਭਰਤੀ ਹੋਇਆ ਜੀ ਗਰੀਬ ਪਰਿਵਾਰ ਤੋਂ ਉੱਠ ਕੇ ਤੇ ਮਾਂ ਮਾਂ ਕੋਲ ਨਹੀਂ ਮਿਹਨਤ ਮਦੂਰੀ ਨਾਲ ਕੋਈ ਜ਼ਮੀਨ ਜਾਇਤ ਹੈ ਨਹੀਂ ਸੀ ਪੜਾ ਕੇ ਨੂੰ ਫੌਜ ਚ ਨੌਕਰੀ ਮਿਲੀ ਸੀ ਜਰੇ ਨੂੰ ਉੱਥੇ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਜੇ ਤਰਾ ਉਦੋਂ ਬਾਅਦ ਤੇ ਕੋਈ ਇੱਥੇ ਸਾਨੂੰ ਮਹਿਸੂਸ ਬਹੁਤ ਆ ਵੀ ਫੌਜ ਅਧਿਕਾਰੀ ਚਾਏ ਆ ਨਾ ਤਾਂ ਅਸੀਂ ਕੋਈ ਸ਼ਿਕਾਇਤ ਦਾ ਨਮੁੰਦਾ ਆ ਨਾ ਕੋਈ ਸ਼ਿਕਾਇਤ ਪ੍ਰਸ਼ਾਸਨ ਦਾ ਸਰਕਾਰੀ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਈ ਤਸੀਲਦਾਰ ਕੋਈ ਅਸੀਂ ਕੋਈ ਨਹੀਂ ਇੱਥੇ ਪਹੁੰਚਿਆ ਪੈਣ ਹਜੇ ਤੱਕ ਵੀ ਦੇ ਦੋਡੀ ਸਰਕਾਰ ਦਾ ਟਾਈਮ ਆ ਹਜੇ ਵੀ ਨਹੀਂ ਕੋਈ ਪਹੁੰਚਾਈ ਇਸ ਟਾਈਮ ਇਸ ਚੀਜ਼ ਦਾ ਬਹੁਤ ਵੱਡਾ ਲੋਕਾ ਨੰਬਰ 2 ਤੇ ਇਹ ਆ ਵੀ ਜਿਹੜਾ ਸਿੱਧਾ ਸਿੱਧੀ ਹਦਦ ਦਿੱਤਾ ਜੋ ਬੱਚੇ ਨੂੰ ਇਸ ਨੂੰ ਗਰਦੀਪ ਸਿੰਘ ਨੂੰ ਉਹ ਇਹ ਨਾਂ ਤੇ ਮਰੋ 10 ਕਰੋੜ ਦੀ ਰਕਮ ਸਰਕਾਰ ਪੰਜਾਬ ਸਰਕਾਰ ਨੇ ਕੀਤੀ ਯਾਰੀ ਲਾਣ ਕੀਤਾ ਹੋਇਆ ਉਹ ਇਹਨਾਂ ਨੂੰ ਮਿਲਣਾ ਚਾਹੀਦਾ هغه دې ما باندې کومه ښه کاري نوکرۍ یا کوم ځای نشم دتاي جاوې